ਸਖਤ ਜਿਹੜਾ U S A ਹੋਇਆ, ਉਹ ਕਿੰਨਾਂ ਲਈ ਹੋਇਆ? ਚਾਹੇ ਅਸੀਂ ਉਹ ਟਰੱਕ ਡਰਾਈਵਰਾਂ ਦੀ ਗੱਲ ਕਰ ਲਈਏ, ਚਾਹੇ ਅਸੀਂ ਉਹ ਡੰਕੀ ਵਾਲੇ ਬੰਦਿਆਂ ਦੀ ਗੱਲ ਕਰ ਲਈਏ, ਚਾਹੇ ਅਸੀਂ ਸਟੱਡੀ ਵੀਜ਼ਾ ਵਾਲੇ ਬੱਚਿਆਂ ਦੀ ਗੱਲ ਕਰ ਲਈਏ, ਕਿਹੜੇ ਬੱਚੇ ਫੜੇ ਜਾ ਰਹੇ ਨੇ ਜਾਂ ਟਰੰਪ ਜਿਹੜੇ ਫੜ ਰਹੇ ਨੇ ਜਾਂ ਡਿਟੇਨ ਕਰ ਰਹੇ ਨੇ? ਜਿਹੜੇ ਇਨਲੀਗਲ ਤੌਰ ਤੇ ਉੱਥੇ ਵੜੇ, study visa ਆਪਟ ਕਰਕੇ ਗਏ, ਉੱਥੇ ਜਾ ਕੇ ਉਹਨਾਂ ਨੇ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਨੇ ਦਾਖਲਾ, ਮਤਲਬ ਕਿ ਆਪਣਾ ਉੱਥੇ ਪਹੁੰਚੇ ਹੀ ਨਹੀਂ ਹੈਗੇ, ਦਾਖਲਾ ਲਿਆ ਪਰ ਉੱਥੇ ਜਾ ਕੇ ਪਹੁੰਚੇ ਨਹੀਂ, ਉੱਥੋਂ ਗਾਇਬ ਹੋ ਗਏ। ਤਾਂ ਇਹੋ ਜਿਹੇ ਬੱਚਿਆਂ ਦੇ ਉੱਪਰ ਠੱਲ ਟਰੰਪ ਅੱਜ ਪਾ ਰਿਹਾ। ਸਟੱਡੀ ਵੀਜ਼ੇ ਦੇ ਵਿੱਚ ਜੇ ਆਪਾਂ ਦੇਖੀਏ ਤਾਂ U S A ਇੱਕ ਉਹ ਕੰਟਰੀ ਹੈ ਜਿਹੜਾ ਤੁਹਾਡਾ ਫੀਸ, ਟਿਊਸ਼ਨ ਫੀਸ ਜਿਹੜੀ ਹੈ, ਆਫਟਰ ਵੀਜ਼ਾ ਤੁਸੀਂ ਪੇ ਕਰਦੇ ਹੋ। ਜਿਹੜੇ ਪੜ੍ਹਨ ਵਾਲੇ ਚਾਹਵਾਨ ਬੱਚੇ ਨੇ, ਜਿਹੜੇ ਪੜ੍ਹਨਾ ਚਾਹੁੰਦੇ ਨੇ ਜਾਂ ਉੱਥੇ ਜਾ ਕੇ ਸਟੱਡੀ ਆਪਣੀ ਕੰਪਲੀਟ ਕਰਨਗੇ, ਲੀਗਲ ਵੇ ਨਾਲ ਉੱਥੇ ਰਹਿਣਗੇ ਔਰ ਜੈਨੂਆਈਨ ਤਰੀਕੇ ਨਾਲ ਉੱਥੇ ਪਹੁੰਚਣਗੇ, ਤਾਂ ਉਹ ਬੱਚਿਆਂ ਲਈ ਅੱਜ ਵੀ U S A welcome ਕਰ ਰਿਹਾ। ਪੜ੍ਹਾਈ ਕਰਨ ਵਾਲੇ ਬੱਚੇ ਜਾਂ ਟੂਰਿਸਟ ਵੀਜ਼ੇ ਤੇ ਘੁੰਮਣ ਵਾਲੇ ਜਿਹੜੇ ਜਾਣ ਵਾਲੇ ਬੰਦੇ ਹੈਗੇ ਨੇ, ਅੱਜ ਵੀ ਜਾ ਸਕਦੇ ਨੇ ਜੇ ਤੁਸੀਂ ਆਪਣੀ ਪ੍ਰੋਫਾਈਲ ਸਟਰੋਂਗਲੀ ਜਿਹੜਾ ਪੇਸ਼ ਕਰਦੇ ਹੋ। ਅਸੀਂ ਉਹ ਆਪਸ਼ਨਸ ਲੈ ਕੇ ਆਏ ਹਾਂ Malta ਜਾਣ ਵਾਲੇ ਬੱਚਿਆਂ ਲਈ, ਸ਼ੈਨਗਨ ਕੰਟਰੀ ਦੇ ਵਿੱਚ ਜਾਣ ਵਾਲੇ ਬੱਚਿਆਂ ਕਿ ਟੋਟਲੀ ਪੈਕੇਜ ਲੈ ਕੇ ਆਏ ਹਾਂ ਅਸੀਂ ਕਿ ਫੀਸ ਤਾਂ ਇੱਕ ਸਾਲ ਦੀ ਵੀਜ਼ਾ ਰੂਟ ਭਰ ਰਿਹਾ, ਤੁਸੀਂ ਇੱਕ ਵੀ ਰੁਪਈਆ ਪਹਿਲਾਂ ਨਹੀਂ ਦੇਣਾ। Malta ਜਾਣਾ ਚਾਹੁੰਦੇ ਹੋ, ਸ਼ੈਨਗਨ ਦਾ ਇੱਕ ਪਾਰਟ ਹੈ, ਅਠਾਈ ਉਨੱਤੀ ਕੰਟਰੀਆਂ ਦੇ ਵਿੱਚ ਆਉਂਦਾ, ਤਾਂ ਬਹੁਤ ਵਧੀਆ ਆਪਸ਼ਨ ਹੈ ਕਿਉਂਕਿ ਅੱਜ Malta ਦਾ Success Rate ਬਹੁਤ ਜ਼ਿਆਦਾ ਹਾਈ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਵਿਦਆਊਟ ਆਈਲੈਟਸ ਦੀਆਂ ਕਿਹੜੀਆਂ-ਕਿਹੜੀਆਂ ਆਪਸ਼ਨਸ ਨੇ Student ਲਈ, ਉਸ ਬਾਰੇ ਗੱਲ ਕਰਾਂਗੇ। ਨਾਲ ਦੀ ਨਾਲ ਯੂਐਸ ਦੇ ਵਿੱਚ ਜਿਹੜੇ ਡਿਟੇਨ ਕੀਤੇ ਜਾ ਰਹੇ ਨੇ ਲਗਾਤਾਰ ਇਲੀਗਲ ਰਹਿ ਰਹੇ ਲੋਕ, ਚਾਹੇ ਉਹ ਟਰੱਕ ਡਰਾਈਵਰ ਵੀ ਹੋਣ, ਜਿਨ੍ਹਾਂ ਕੋਲ ਵਰਕ ਵੀਜ਼ਾ ਵੀ ਹੈ ਔਰ ਲਾਇਸੈਂਸ ਵੀ ਹੈ, ਉਹਨਾਂ ਨੂੰ ਵੀ ਡਿਟੇਨ ਸੈਂਟਰਾਂ ਦੇ ਵਿੱਚ ਭੇਜਿਆ ਜਾ ਰਿਹਾ। ਆਈਸ ਵੱਲੋਂ ਸਵਾਲ ਕੀਤੇ ਜਾਂਦੇ ਆ, ਜੇਕਰ ਪੁਖਤਾ ਜਵਾਬ ਨਹੀਂ ਮਿਲਦੇ ਤਾਂ ਫੜ ਲਏ ਜਾਂਦੇ ਆ। ਤੇ ਲਗਾਤਾਰ ਜਿਹੜਾ ਹੈ ਇਹ ਪ੍ਰਕਿਰਿਆ ਯੂਐਸ ਵੱਲੋਂ ਜਾਰੀ ਹੈ। ਟਰੰਪ ਜਦੋਂ ਦੇ ਪ੍ਰੈਜ਼ੀਡੈਂਟ ਬਣੇ ਆ, ਹਜ਼ਾਰਾਂ ਹੀ ਲੋਕਾਂ ਨੂੰ ਵਾਪਸ ਭੇਜ ਦਿੱਤਾ ਗਿਆ ਹੈ ਔਰ ਜਿਹੜੇ ਬਾਰਡਰ ਕ੍ਰਾਸ ਕਰਕੇ ਯੂਐਸ ਜਾ ਰਹੇ ਸੀ, ਹੁਣ ਉਹ ਬੰਦ ਵੀ ਹੈਗੇ ਨੇ ਕਾਫੀ ਹੱਦ ਤੱਕ। ਜੇ ਕੋਈ ਜਾਂਦਾ ਵੀ ਹੈ ਤਾਂ ਉਹ ਕੈਂਪਾਂ ਚੋਂ ਬਾਹਰ ਨਹੀਂ ਆਉਂਦਾ, ਉੱਥੇ ਹੀ ਉਹਨੂੰ ਵਾਪਸ ਭੇਜ ਦਿੱਤਾ ਜਾਂਦਾ ਜਾਂ ਫਿਰ ਅੰਦਰ ਰਹਿ ਕੇ ਹੀ ਉਹ ਆਪਣਾ ਕੇਸ ਲੜੇ। ਇਸ ਤਰ੍ਹਾਂ ਦੀਆਂ ਆਪਸ਼ਨਸ ਜਿਹੜੀਆਂ ਨੇ ਯੂਐਸ ਗਵਰਨਮੈਂਟ ਦੇ ਰਹੀ ਹੈ। ਸਾਡੇ ਨਾਲ ਵੀਜ਼ਾ ਐਕਸਪਰਟ ਹੈਗੇ ਆ, ਆਪਾਂ ਉਹਨਾਂ ਤੋਂ ਜਾਣਾਂਗੇ ਕਿ ਯੂਐਸ ਦੇ ਵਿੱਚ ਜੇ ਕੋਈ ਜਾਣਾ ਚਾਹੁੰਦਾ ਹੈ, ਸਹੀ ਤਰੀਕਾ ਕੀ ਹੈ। ਔਰ ਵੱਡੀ ਗੱਲ, ਵਿਦਆਊਟ ਆਈਲੈਟਸ ਜਾਂ ਫਿਰ ਜਿਨ੍ਹਾਂ ਦੇ ਹੁਣੇ ਐਗਜ਼ਾਮ ਹੋਏ ਹੋ ਰਹੇ ਆ ਪਲੱਸ ਟੂ ਦੇ ਜਾਂ ਹੋ ਚੁੱਕੇ ਨੇ, ਉਹਨਾਂ ਦੇ ਲਈ ਕੀ ਉਹ ਹੁਣ ਤੋਂ ਹੀ ਆਪਣਾ ਅਪਲਾਈ ਕਰ ਸਕਦੇ ਆ? ਉਹਨਾਂ ਨੂੰ ਕੋਈ ਖਤਰਾ ਤਾਂ ਨਹੀਂ? ਕਿਉਂਕਿ Student ਜਾਂ ਟੂਰਿਸਟ ਜਿਹੜੇ ਲੋਕ ਹੈਗੇ ਆ, ਬੱਚੇ ਹੈਗੇ ਆ, ਉਹ ਕਿਤੇ ਨਾ ਕਿਤੇ ਡਰੇ ਹੋਏ ਆ, ਘਬਰਾਏ ਹੋਏ ਆ ਕਿ ਯਾਰ ਵੀ ਯੂਐਸ ਦਾ ਲਗਾਤਾਰ ਡਿਟੇਨ ਕਰ ਰਿਹਾ ਬੰਦਿਆਂ ਨੂੰ ਜਾਂ ਡੈਪੂਟੇਸ਼ਨ ਲੱਗੀ ਹੋਈ ਹੈ ਬਹੁਤ ਸਾਰੇ ਜਿਹੜੇ ਇਲੀਗਲ ਗਏ ਆ ਉਹਨਾਂ ਤੇ, ਕਿ ਸਾਨੂੰ ਵੀ ਇਸ ਦਾ ਸਾਹਮਣਾ ਕਰਨਾ ਪੈ ਸਕਦਾ। ਨਾਲ ਦੀ ਨਾਲ ਏਅਰਪੋਰਟ ਤੇ ਪੁੱਛਗਿੱਛ ਵੀ ਹੋ ਰਹੀ ਹੈ, ਤੁਹਾਡੇ ਡਿਵਾਈਸ ਜਿਹੜੇ ਨੇ ਉਹ ਚੈੱਕ ਕੀਤੇ ਜਾਂਦੇ ਆ, ਉਸ ਬਾਰੇ ਵੀ ਗੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਸਰ, ਕੀ ਅਪਡੇਟ ਹੈਗੀ ਹੈ ਯੂਐਸ ਦੀ ਇਸ ਟਾਈਮ ਸਟੱਡੀ ਵੀਜ਼ਾ ਦੀ ਖਾਸ ਤੌਰ ਤੇ?
ਸਤਿ ਸ਼੍ਰੀ ਅਕਾਲ ਜੀ। ਤੇ ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਕਿ ਇੱਥੇ ਇਹ ਸਮਝਣਾ ਪੈਣਾ ਆਪਾਂ ਨੂੰ ਕਿ ਡਿਟੇਨਡ ਬੰਦੇ ਕਿਹੜੇ ਹੋ ਰਹੇ ਨੇ ਜਾਂ ਸਖਤ ਜਿਹੜਾ ਯੂ ਐਸ ਏ ਹੋਇਆ ਉਹ ਕਿੰਨਾਂ ਲਈ ਹੋਇਆ।
ਹੂੰ
ਚਾਹੇ ਅਸੀਂ ਉਹ ਟਰੱਕ ਡਰਾਈਵਰ ਦੀ ਗੱਲ ਕਰ ਲਈਏ, ਚਾਹੇ ਅਸੀਂ ਉਹ ਡੰਕੀ ਵਾਲੇ ਬੰਦਿਆਂ ਦੀ ਗੱਲ ਕਰ ਲਈਏ, ਚਾਹੇ ਅਸੀਂ ਸਟੱਡੀ ਵੀਜ਼ਾ ਵਾਲੇ ਬੱਚਿਆਂ ਦੀ ਗੱਲ ਕਰ ਲਈਏ, ਕਿਹੜੇ ਬੱਚੇ ਫੜੇ ਜਾ ਰਹੇ ਨੇ ਜਾਂ ਟਰੰਪ ਜਿਹੜੇ ਫੜ ਰਹੇ ਨੇ ਜਾਂ ਡਿਟੇਨ ਕਰ ਰਹੇ ਨੇ, ਜਿਹੜੇ ਇਨਲੀਗਲ ਤੌਰ ਤੇ ਉੱਥੇ ਵੜੇ ਜਾਂ ਸਟੱਡੀ ਵੀਜ਼ਾ ਆਪਟ ਕਰਕੇ ਗਏ, ਉੱਥੇ ਜਾ ਕੇ ਉਹਨਾਂ ਨੇ ਯੂਨੀਵਰਸਿਟੀਆਂ ਦੇ ਵਿੱਚ ਉਹਨਾਂ ਨੇ ਦਾਖਲਾ ਮਤਲਬ ਕਿ ਆਪਣਾ ਉੱਥੇ ਪਹੁੰਚੇ ਨਹੀਂ ਹੈਗੇ, ਦਾਖਲਾ ਲਿਆ ਪਰ ਉੱਥੇ ਜਾ ਕੇ ਪਹੁੰਚੇ ਨਹੀਂ, ਉੱਥੋਂ ਗਾਇਬ ਹੋ ਗਏ।
ਹੂੰ
ਤਾਂ ਇਹੋ ਜਿਹੇ ਬੱਚਿਆਂ ਦੇ ਉੱਪਰ ਠੱਲ ਟਰੰਪ ਅੱਜ ਪਾ ਰਿਹਾ। ਤਾਂ ਬੱਚੇ ਮੈਨੂੰ ਸਮਝ ਨਹੀਂ ਆਉਂਦੀ ਕਿ ਨਿਊਜ਼ ਜ਼ਰੂਰ ਸੁਣਦੇ ਨੇ, ਦੇਖਦੇ ਨੇ, ਪੜ੍ਹਦੇ ਨੇ, ਪਰ ਉਹਦੇ ਤੇ ਗੌਰ ਨਹੀਂ ਫਰਮਾਉਂਦੇ ਕਿ ਸੱਚ ਕੀ ਹੈ, ਸੱਚਾਈ ਕੀ ਹੈ, ਪਿੱਛੇ ਇਹਦੇ ਤੱਥ ਕੀ ਹੈਗੇ ਨੇ। ਤਾਂ ਯੂ ਐਸ ਏ ਸਖਤ ਜ਼ਰੂਰ ਹੋਇਆ ਉਹਨਾਂ ਲਈ ਹੋਇਆ ਜਿਹੜੇ ਇਨਲੀਗਲ ਵੇਜ਼ ਦੇ ਨਾਲ ਯੂ ਐਸ ਏ ਪਹੁੰਚ ਚੁੱਕੇ ਸੀ ਜਾਂ ਪਹੁੰਚਣਾ ਚਾਹ ਰਹੇ ਨੇ, ਜਾਂ ਉੱਥੇ ਅੱਜ ਵੜਨ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਬਾਰਡਰ ਕ੍ਰਾਸ ਕਰਨ ਦੀ ਕੋਸ਼ਿਸ਼ ਕਰ ਰਹੇ ਨੇ।
ਹੂੰ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਜਿਹੜੇ Student ਜਾਂ ਟੂਰਿਸਟ ਵਾਲੇ ਨੇ ਉਹਨਾਂ ਨੂੰ ਕੋਈ ਪ੍ਰੋਬਲਮ ਨਹੀਂ, ਉਸੇ ਤਰੀਕੇ ਦੇ ਨਾਲ ਵੀਜ਼ਾ ਜੈਨੂਅਨ Student, ਹਾਂ, ਉਹਨਾਂ ਦੇ ਲਈ ਕੀ ਆਪਸ਼ਨਸ ਨੇ ਵਿਦਆਊਟ ਆਈਲੈਟਸ ਵਾਲਿਆਂ ਲਈ, ਜਾਂ ਜਿਹੜੇ ਹੁਣ ਐਗਜ਼ਾਮ ਚੱਲ ਰਹੇ ਆ ਪਲੱਸ ਟੂ ਦੇ, ਉਹ ਕਿਵੇਂ ਜਾ ਸਕਦੇ?
ਜੈਨੂਆਈਨ ਜੈਨੂਆਈਨ ਹੂੰ ਹੂੰ ਜਿਹੜੇ ਯੂ ਐਸ ਜਾਣ ਦੇ ਚਾਹਵਾਨ ਬੱਚੇ ਨੇ ਸਟੱਡੀ ਵੀਜ਼ੇ ਦੇ ਵਿੱਚ, ਜੇ ਆਪਾਂ ਦੇਖੀਏ ਤਾਂ ਯੂ ਐਸ ਏ ਇੱਕ ਉਹ ਕੰਟਰੀ ਹੈ ਜਿਹੜਾ ਤੁਹਾਡਾ ਫੀਸ, ਟਿਊਸ਼ਨ ਫੀਸ ਜਿਹੜੀ ਹੈ ਆਫਟਰ ਵੀਜ਼ਾ ਤੁਸੀਂ ਪੇ ਕਰਦੇ ਹੋ। ਤਾਂ ਬੱਚੇ ਉਹੀ ਉੱਥੇ ਜਾਣ ਜਿਹੜੇ ਉੱਥੇ ਜਾ ਕੇ ਪੜ੍ਹਨਗੇ। ਜੇ ਉਹਨਾਂ ਦੀ ਚਾਰ ਸਾਲ ਡਿਗਰੀ ਹੈ ਤਾਂ ਚਾਰ ਸਾਲ ਦੀ ਡਿਗਰੀ ਉੱਥੇ ਆਪਣੀ ਕੰਪਲੀਟ ਕਰਨਗੇ। ਤਾਂ ਸਭ ਤੋਂ ਪਹਿਲਾਂ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਇਸ ਚੈਨਲ ਦੇ ਮਾਧਿਅਮ ਰਾਹੀਂ ਕਿ ਜਿਹੜੇ ਪੜ੍ਹਨ ਵਾਲੇ ਚਾਹਵਾਨ ਬੱਚੇ ਨੇ, ਜਿਹੜੇ ਪੜ੍ਹਨਾ ਚਾਹੁੰਦੇ ਨੇ ਜਾਂ ਉੱਥੇ ਜਾ ਕੇ ਸਟੱਡੀ ਆਪਣੀ ਕੰਪਲੀਟ ਕਰਨਗੇ, ਲੀਗਲ ਵੇ ਨਾਲ ਉੱਥੇ ਰਹਿਣਗੇ ਔਰ ਜੈਨੂਆਈਨ ਤਰੀਕੇ ਨਾਲ ਉੱਥੇ ਪਹੁੰਚਣਗੇ, ਤਾਂ ਉਹ ਬੱਚਿਆਂ ਲਈ ਅੱਜ ਵੀ ਯੂ ਐਸ ਏ welcome ਕਰ ਰਿਹਾ। ਘਬਰਾਉਣ ਦੀ ਗੱਲ ਨਹੀਂ। ਤੁਹਾਡਾ ਗੈਪ ਤਿੰਨ ਸਾਲ ਦਾ ਜਾਂ ਚਾਰ ਸਾਲ ਦਾ, ਪੰਜ ਸਾਲ ਦਾ, ਤੁਸੀਂ ਜਸਟੀਫਾਈ ਉਹਨੂੰ ਕਰਦੇ ਹੈਗੇ ਹੋ, ਤਾਂ ਉਹ ਬੱਚੇ ਵੀ ਜਾ ਸਕਦੇ ਆ। ਆਈਲਟਸ ਕੀਤੀ ਹੈ ਚਾਹੇ ਨਹੀਂ ਕੀਤੀ, ਪੀਟੀਈ ਕੀਤੀ ਹੈ ਚਾਹੇ ਨਹੀਂ ਕੀਤੀ, ਤੁਹਾਡੇ ਗੈਪ ਤੁਹਾਡਾ ਵੱਧ ਗਿਆ, ਪਰਸੈਂਟ ਤੁਹਾਡੀ ਪਚਵੰਜਾ ਜਾਂ ਸੱਠ ਪਰਸੈਂਟ ਹੈਗੀ ਹੈ, ਤਾਂ ਅਸੀਂ ਆਪਸ਼ਨਸ ਨਾਲ ਬੱਚਿਆਂ ਲਈ ਵੀ ਲੈ ਕੇ ਆਏ ਹਾਂ ਸਟੇਟ ਯੂਨੀਵਰਸਿਟੀਜ਼ ਦੀ, ਜਿਹੜੇ ਬੱਚੇ ਪੜ੍ਹਨਾ ਚਾਹੁੰਦੇ ਨੇ, ਡਿਗਰੀ ਕਰਨਾ ਚਾਹੁੰਦੇ ਨੇ ਜਾਂ ਮਾਸਟਰਸ ਕਰਨਾ ਚਾਹੁੰਦੇ ਨੇ। ਪਰ ਇੱਥੇ ਇਹ ਸਵਾਲ ਆਉਂਦਾ ਹੈ ਘੁੰਮਣ ਸਾਹਿਬ ਕਿ ਕਿਹੜੇ ਬੱਚਿਆਂ ਨੂੰ ਯੂ ਐਸ ਨੇ ਵੀਜ਼ਾ ਦੇਣਾ?
ਹੂੰ
ਕਿਉਂਕਿ ਅੱਜ ਆਪਾਂ ਇਹ ਵੀ ਦੇਖਦੇ ਹਾਂ, ਰੀਲਸ ਚੱਲਦੀਆਂ ਨੇ ਕਿ ਸੌ ਪਰਸੈਂਟ ਵੀਜ਼ੇ ਦੀ ਗਾਰੰਟੀ ਜਾਂ ਪੈਕੇਜ ਤੁਹਾਡੇ ਨਾਲ ਅਸੀਂ ਕਰ ਰਹੇ ਹਾਂ।
ਹੂੰ
ਯੂ ਐਸ ਏ ਦਾ ਪੈਕੇਜ ਕਿੱਥੇ ਹੋ ਸਕਦਾ, ਇਸ ਬਾਰੇ ਵੀ ਮੈਂ ਚਰਚਾ ਵਿਸਥਾਰ ਤੇ ਤੁਹਾਡੇ ਨਾਲ ਅੱਜ ਸਾਂਝੀ ਕਰਾਂਗਾ।
ਹੂੰ ਯੂ ਐਸ ਦੇ ਪੈਕੇਜ ਬਾਰੇ ਗੱਲ ਹੁੰਦੀ ਹੈ ਜਾਂ ਭਾਜੀ ਵੀਜ਼ੇ ਤੋਂ ਪਹਿਲਾਂ ਤਾਂ ਬਹੁਤ ਘੱਟ ਖਰਚਾ ਯੂ ਐਸ ਦਾ ਆਉਂਦਾ ਹੈ ਹਨਾ, ਤੇ ਨਾਲ ਦੀ ਨਾਲ ਪੈਕੇਜ ਬਾਰੇ ਵੀ ਦੱਸ ਦਿਓ ਵੀ ਕਿਉਂ ਨਹੀਂ ਹੋ ਸਕਦਾ, ਬਾਕੀ ਕੰਟਰੀ ਦਾ ਹੋ ਰਿਹਾ, ਔਰ ਵਿਦਆਊਟ ਆਈਲੈਟਸ ਵਾਲਿਆਂ ਦੇ ਲਈ ਹੋਰ ਕਿਹੜੀ ਆਪਸ਼ਨ ਹੈ?
ਬਿਲਕੁਲ। ਹੂੰ ਹੂੰ
ਤੁਸੀਂ Malta ਦੀ ਗੱਲ ਕਰ ਰਹੇ ਸੀ, ਉਸ ਬਾਰੇ ਵੀ ਥੋੜਾ ਦੱਸ ਦਿਓ।
ਹੂੰ ਦੇਖੋ, U S A ਚਾਹੇ I L T S P T E ਤੁਸੀਂ ਕੀਤੀ ਹੈ, ਭਾਵੇਂ ਤੁਸੀਂ ਨਹੀਂ ਕੀਤੀ, ਤਾਂ ਦੋਨੇ ਤਰ੍ਹਾਂ ਦੇ ਬੱਚੇ ਉੱਥੇ ਜਾ ਸਕਦੇ ਨੇ, ਅਪਲਾਈ ਕਰ ਸਕਦੇ ਨੇ, ਕਿਉਂਕਿ ਟਿਊਸ਼ਨ ਫੀਸ ਤੁਸੀਂ ਆਫਟਰ ਵੀਜ਼ਾ ਅਪਰੂਵਲ ਦੇਣੀ ਹੈਗੀ ਹੈ, ਤਾਂ ਘਬਰਾਉਣ ਦੀ ਗੱਲ ਨਹੀਂ।
ਹੂੰ ਹੂੰ
ਜੇ ਅਸੀਂ ਖਰਚੇ ਦੀ ਗੱਲ ਕਰੀਏ, ਤੁਹਾਡੇ ਐਪਲੀਕੇਸ਼ਨ ਚਾਰਜਿਸ ਨੇ, ਤੁਹਾਡੇ ਆਫਰ ਦੇ ਚਾਰਜਿਸ ਜਿਹਨੂੰ ਆਪਾਂ ਕਹਿ ਦਿੰਦੇ ਹਾਂ, ਜਾਂ ਤੁਹਾਡੀ ਆਈ ਟਵੰਟੀ ਦੇ ਚਾਰਜਿਸ ਨੇ, ਕਿਉਂਕਿ ਯੂਨੀਵਰਸਿਟੀਜ਼ ਜਿਹੜੀਆਂ ਸਟੇਟ ਯੂਨੀਵਰਸਿਟੀਜ਼ ਹੈਗੀਆਂ ਨੇ, ਉਹ ਲੈਂਦੀਆਂ ਨੇ, ਤਾਂ ਫੀਸ ਉਹਦੀ ਭਰਨੀ ਪੈਂਦੀ ਹੈ, ਜਾਂ ਤੁਹਾਡਾ ਜਿਹੜਾ ਸਲੋਟ ਜਿਹੜਾ ਹੈਗਾ ਨਹੀਂ ਮਿਲ ਰਿਹਾ, ਇੰਟਰਵਿਊ ਦਾ ਸਲੋਟ ਜਿਹੜਾ ਆਪਾਂ ਨੂੰ ਪਰਚੇਜ ਕਰਨਾ ਪੈਂਦਾ, ਉਹਦੇ ਵੀ ਨੋਮੀਨਲ ਚਾਰਜਿਸ ਹੁੰਦੇ ਹੈਗੇ ਆ।
ਹੂੰ ਹੂੰ
ਔਰ ਫਿਰ ਤੁਸੀਂ ਉਸ ਤੋਂ ਬਾਅਦ ਜੇ ਆਪਾਂ ਦੇਖੀਏ, ਜੇ ਟੋਟਲੀ ਆਪਾਂ ਖਰਚਾ ਲਾ ਕੇ ਦੇਖੀਏ, ਜਿਹੜਾ ਵੀਜ਼ੇ ਤੋਂ ਪਹਿਲਾਂ ਜਿਹੜਾ ਬੱਚੇ ਨੇ ਦੇਣਾ ਹੈ ਜਾਂ ਸਾਡੀ ਪ੍ਰੋਸੈਸਿੰਗ ਫੀਸ ਕੰਪਨੀ ਦੇ ਕੇ ਅਸੀਂ ਪੂਰਾ ਜੇ ਆਪਾਂ ਕੈਲਕੂਲੇਟ ਕਰਕੇ ਦੇਖੀਏ, ਤਾਂ ਤਕਰੀਬਨ ਤਕਰੀਬਨ ਲੱਖ ਤੋਂ ਇੱਕ ਲੱਖ ਦਸ ਹਜ਼ਾਰ ਖਰਚਾ ਆਉਂਦਾ ਹੈ।
ਹੂੰ
ਇੰਟਰਵਿਊ ਬੇਸਡ ਵੀਜ਼ਾ ਹੈ, ਇੰਟਰਵਿਊ ਦੀ ਤਿਆਰੀ ਸਾਡੀ ਵੀਜ਼ਾ ਰੂਟ ਕਰਾ ਕੇ ਦੇ ਰਿਹਾ। ਬਟ ਇੱਥੇ ਇਹ ਸਮਝਣਾ ਪਏਗਾ, ਜੇ ਤੁਹਾਨੂੰ ਕੋਈ ਬੇਵਕੂਫ ਔਰ ਗੁੰਮਰਾਹ ਕਰ ਰਿਹਾ ਕੋਈ ਕਿ ਪੈਕੇਜ ਅਸੀਂ ਦੇ ਦਿੰਦੇ ਆ ਜਾਂ ਤੁਹਾਡਾ ਅਸੀਂ ਸੌ ਪਰਸੈਂਟ ਵੀਜ਼ਾ ਦੇ ਦਿੰਦੇ ਆ, ਉਹ ਕਿੱਦਾਂ ਪੋਸੀਬਲ ਆ?
ਹੂੰ
ਮੈਨੂੰ ਇਹ ਦੱਸੋ, ਕਿਸੇ ਦੀ U S A embassy officer ਨਾਲ ਸੈਟਿੰਗ ਹੋ ਸਕਦੀ ਹੈ? ਸਭ ਝੂਠ ਹੈ, ਸਭ ਬਲਫ ਹੈ। ਇੰਟਰਵਿਊ ਤੁਸੀਂ ਕੌਨਫੀਡੈਂਸ ਤੁਹਾਡਾ ਲੈਵਲ ਇੰਨਾ ਅੱਛਾ ਹੋਣਾ ਚਾਹੀਦਾ, ਤੁਸੀਂ ਕੌਨਫੀਡੈਂਟਲੀ ਇੰਟਰਵਿਊ ਜੇ ਦੇ ਰਹੇ ਹੋ, ਉਹ ਲੈਵਲ ਤੁਹਾਡਾ ਅਸੀਂ ਕ੍ਰੀਏਟ ਕਰਾਂਗੇ, ਸਾਡੀ ਵੀਜ਼ਾ ਰੂਟ ਕੰਪਨੀ ਕ੍ਰੀਏਟ ਕਰੂਗੀ ਤੁਹਾਡੇ 'ਚ ਲੈਵਲ ਕੌਨਫੀਡੈਂਸ ਦਾ, ਕਿ ਤੁਸੀਂ ਕੌਨਫੀਡੈਂਟਲੀ ਜਿਹੜੀ ਇੰਟਰਵਿਊ ਦੀ ਜਿਹੜਾ ਤੁਸੀਂ ਆਨਸਰ, ਤੁਸੀਂ ਕੁਐਸਚਨ ਦੇ ਆਨਸਰ ਵੀਜ਼ਾ ਆਫੀਸਰ ਨੂੰ ਜਿਹੜਾ ਤੁਸੀਂ ਸੈਟੀਸਫਾਈ ਤਰੀਕੇ ਨਾਲ ਦੇ ਸਕੋ, ਕਿਉਂਕਿ ਟੋਟਲੀ ਇੰਟਰਵਿਊ ਬੇਸਡ ਵੀਜ਼ਾ ਹੈਗਾ।
ਹੂੰ
ਤਾਂ ਘਬਰਾਓ ਨਾ।
ਹੂੰ
ਆਇਲਸ ਕਰ ਰਹੇ ਬੱਚੇ ਨੇ, ਗੈਪ ਵੱਧ ਚੁੱਕਿਆ ਹੈ ਜਾਂ ਰੀਸੈਂਟਲੀ ਪਾਸ ਆਊਟ ਹੈਗੇ ਨੇ, U S A ਬੰਦ ਹੋਇਆ ਉਹਨਾਂ ਬੱਚਿਆਂ ਲਈ ਜਿਹੜੇ ਇੱਕ ਜੈਨੂਇਨ ਸਟੂਡੈਂਟ ਨਹੀਂ ਹੈਗੇ ਸੀ ਜਾਂ ਇਨਲੀਗਲ ਵੇ ਨਾਲ ਐਂਟਰੀ ਕਰ ਰਹੇ ਸੀ ਜਾਂ ਉੱਥੇ ਹੈਗੇ ਨੇ ਜਾਂ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਜਾਂ ਡੰਕੀ ਵਾਲੇ ਨੇ, ਉਹਨਾਂ ਲਈ ਬੰਦ ਹੋਇਆ। ਤਾਂ ਆਹ ਚੀਜ਼ਾਂ ਦੇ ਬਿਲਕੁਲ ਘੇਰੇ 'ਚ ਨਾ ਆਓ।
ਹੂੰ
ਪੜ੍ਹਾਈ ਕਰਨ ਵਾਲੇ ਬੱਚੇ ਜਾਂ ਟੂਰਿਸਟ ਵੀਜ਼ੇ ਤੇ ਘੁੰਮਣ ਵਾਲੇ ਜਿਹੜੇ ਜਾਣ ਵਾਲੇ ਬੰਦੇ ਹੈਗੇ ਨੇ, ਅੱਜ ਵੀ ਜਾ ਸਕਦੇ ਨੇ ਜੇ ਤੁਸੀਂ ਆਪਣੀ ਪ੍ਰੋਫਾਈਲ ਸਟਰੋਂਗਲੀ ਜਿਹੜਾ ਪੇਸ਼ ਕਰਦੇ ਹੋ।
ਹੂੰ ਬਿਲਕੁਲ, ਯੂ ਐਸ ਦੀਆਂ ਬਹੁਤ ਸਾਰੀਆਂ ਆਪਸ਼ਨਸ ਨੇ, ਜਿਹੜੇ ਵੀ ਦਰਸ਼ਕ ਸਾਡਾ ਸ਼ੋਅ ਦੇਖ ਰਹੇ ਆ ਅਪਲਾਈ ਕਰ ਸਕਦੇ ਆ, ਜਿਨ੍ਹਾਂ ਨੇ ਜਾਣਾ ਚਾਹੁੰਦੇ ਆ ਟੂਰਿਸਟ ਲਈ ਜਾਂ ਫਿਰ ਸਟੱਡੀ ਲਈ, ਪਲੱਸ ਟੂ ਤੋਂ ਜਿਨ੍ਹਾਂ ਦੇ ਐਗਜ਼ਾਮ ਹੋ ਚੁੱਕੇ ਆ ਜਾਂ ਫਿਰ ਲੰਬਾ ਗੈਪ ਹੈ, ਸਭ ਦੇ ਲਈ ਆਪਸ਼ਨਸ ਯੂ ਐਸ ਦੇ ਲਈ ਹੈਗੀਆਂ ਨੇ, ਕਿਉਂਕਿ ਇੰਟਰਵਿਊ ਬੇਸਡ ਵੀਜ਼ਾ ਹੈ। ਜੇਕਰ ਤੁਸੀਂ ਇੰਟਰਵਿਊ ਕੌਨਫੀਡੈਂਸਲੀ ਦੇਤੀ, ਜੋ ਵੀ ਤੁਹਾਡੇ ਸਵਾਲ ਤੁਹਾਡੇ ਨਾਲ ਰਿਲੇਟ ਕਰਦੇ ਉਹਨਾਂ ਨੇ ਪੁੱਛੇ, ਜੇਕਰ ਤੁਸੀਂ ਉਹ ਸਵਾਲਾਂ ਦੇ ਜਵਾਬ ਦੇ ਦਿੰਦੇ ਹੋ ਤਾਂ ਤੁਹਾਨੂੰ ਵੀਜ਼ਾ ਮਿਲ ਜਾਂਦਾ ਹੈ। ਕਾਫੀ ਵੀਜ਼ਾ ਇਸ ਟਾਈਮ ਜਿਹੜਾ ਸਕਸੈਸ ਰੇਟ ਹੈ ਚੱਲ ਰਿਹਾ ਯੂ ਐਸ ਦਾ। ਯੂ ਐਸ ਵੀਜ਼ਾ ਲਈ ਤੁਸੀਂ ਇਸ ਨੰਬਰ ਤੇ ਕਾਲ ਵੀ ਕਰ ਸਕਦੇ ਹੋ, ਨੰਬਰ ਵਿੱਚ ਅਸੀਂ ਫਲੈਸ਼ ਕਰਦੇ ਹਾਂ। ਭਾਜੀ, Malta ਬਾਰੇ ਵੀ ਤੁਸੀਂ ਗੱਲ ਕਰ ਰਹੇ ਸੀ, ਥੋੜਾ ਜਿਹਾ ਦੱਸ ਦਿਓ ਬਰੀਫ ਦੇ ਵਿੱਚ ਕੀ ਪ੍ਰੋਫਾਈਲ ਚਾਹੀਦੀ ਹੈ, ਮਿਨੀਮਮ ਰਿਕੁਆਇਰਮੈਂਟਸ ਕੀ ਹੈਗੀਆਂ Malta ਦੀਆਂ?
ਹੂੰ ਹੂੰ Malta ਇੱਕ ਉਹ ਕੰਟਰੀ ਹੈ, ਸ਼ੈਨਗਨ ਦਾ ਇੱਕ ਪਾਰਟ ਹੈ, ਜਿਹੜਾ ਆਪਾਂ ਨੂੰ ਪਤਾ ਕਿ ਸ਼ੈਨਗਨ ਦੇ ਵਿੱਚ ਅਠਾਈ ਉਨੱਤੀ ਕੰਟਰੀ ਆਉਂਦੇ ਨੇ, ਤਾਂ Malta ਇੱਕ ਉਹ ਕੰਟਰੀ ਉਹ ਉਸੇ ਦਾ ਪਾਰਟ ਹੈਗਾ, ਸ਼ੈਨਗਨ ਦਾ ਪਾਰਟ ਹੈਗਾ।
ਹੂੰ
ਅਸੀਂ ਉਹ ਆਪਸ਼ਨਸ ਲੈ ਕੇ ਆਏ ਹਾਂ Malta ਜਾਣ ਵਾਲੇ ਬੱਚਿਆਂ ਲਈ, ਸ਼ੈਨਗਨ ਕੰਟਰੀ ਦੇ ਵਿੱਚ ਜਾਣ ਵਾਲੇ ਬੱਚਿਆਂ ਕਿ ਟੋਟਲੀ ਪੈਕੇਜ ਲੈ ਕੇ ਆਏ ਹਾਂ ਅਸੀਂ ਕਿ ਫੀਸ ਤਾਂ ਇੱਕ ਸਾਲ ਦੀ ਵੀਜ਼ਾ ਰੂਟ ਭਰ ਰਿਹਾ, ਇੱਕ ਸਾਲ ਦੀ ਤੁਹਾਡੀ ਜਿਹੜੀ ਇੰਸ਼ੋਰੈਂਸ ਹੈ ਉਹ ਭਰ ਰਿਹਾ, ਤੁਹਾਡੇ ਐਪਲੀਕੇਸ਼ਨ ਚਾਰਜਿਸ ਆ ਉਹ ਭਰ ਰਿਹਾ, ਤੁਹਾਡੇ ਲਿਵਿੰਗ ਐਕਸਪੈਂਸ ਜੋ ਚਾਹੀਦੇ ਨੇ ਉਹ ਨਾਲ ਦੇਖ ਰੇਖ ਕੀਤੀ ਜਾ ਰਹੀ ਹੈ, ਐਮਬੈਸੀ ਫੀਸ ਵੀ ਵੀਜ਼ਾ ਰੂਟ ਭਰ ਰਿਹਾ। ਤਾਂ ਤੁਸੀਂ ਘਬਰਾ ਕਿਉਂ ਰਹੇ ਹੋ? ਸਿਰਫ ਸਾਨੂੰ ਕੀ ਚਾਹੀਦਾ? ਤੁਹਾਡੀ ਪਲੱਸ ਟੂ ਕੀਤੀ ਹੋਣੀ ਚਾਹੀਦੀ ਹੈ, ਤੁਹਾਡੇ ਪਚਵੰਜਾ ਸੱਠ ਪਰਸੈਂਟ ਮਾਰਕਸ ਹੈਗੇ ਨੇ, ਤੁਹਾਡਾ ਦੋ ਚਾਰ ਸਾਲ ਦਾ ਗੈਪ ਜਿਹੜਾ ਹੈਗਾ ਉਹ ਐਕਸੈਪਟੇਬਲ ਹੈਗਾ, ਆਈਲਟਸ ਪੀਟੀਈ ਦੀ ਲੋੜ ਨਹੀਂ ਹੈਗੀ। ਹਾਂ, ਰੈਂਡਮਲੀ ਜਿਹੜੀ ਇੰਟਰਵਿਊ ਕਾਲ ਹੈ ਜਿਹੜੀ ਐਮਬੈਸੀ ਦੀ ਆ ਸਕਦੀ ਹੈ, ਉਹਦੀ ਤਿਆਰੀ ਸਾਡਾ ਕਾਲਜ ਵੀ ਕਰਾ ਕੇ ਦਊਗਾ, ਉਹਦੀ ਤਿਆਰੀ ਸਾਡਾ ਵੀਜ਼ਾ ਰੂਟ ਜਿਹੜਾ ਆਫਿਸ ਹੈ ਉਹ ਵੀ ਬਿਲਕੁਲ ਬਾਖੂਬੀ ਕਰਾਊਗਾ ਕਿ ਜੇ ਰੈਂਡਮਲੀ ਤੁਹਾਡਾ ਕੇਸ ਪਿਕ ਹੋ ਜਾਂਦਾ ਵੀਜ਼ਾ ਆਫਿਸਰ ਵੱਲੋਂ ਤਾਂ ਤੁਸੀਂ ਘਬਰਾਉਣਾ ਨਹੀਂ। ਕੁਐਸਚਨ ਤਾਂ ਉਹੀ ਨੇ, ਚਾਹੇ ਯੂ ਐਸ ਜਾਣ ਵਾਲੇ ਬੱਚੇ, ਚਾਹੇ canada ਜਾਣ ਵਾਲੇ ਬੱਚੇ, ਚਾਹੇ australia ਜਾਣ ਵਾਲੇ ਬੱਚੇ, ਚਾਹੇ ਯੂਕੇ ਜਾਣ ਵਾਲੇ ਬੱਚੇ, ਚਾਹੇ ਸ਼ੈਨਗਨ ਜਾਣ ਵਾਲੇ ਬੱਚੇ, ਜੇ ਇੰਟਰਵਿਊ ਕਾਲ ਆਉਂਦੀ ਹੈ ਤਾਂ ਉਹਨਾਂ ਦਾ ਕੁਐਸਚਨਸ ਤਾਂ ਉਹੀ ਰਹਿਣੇ ਨੇ ਕਿ ਤੁਸੀਂ ਇਹ ਸਟੱਡੀ ਜਿਹੜੀ ਲਈ ਹੈ, ਕਾਲਜ ਕਿਉਂ ਚੂਜ਼ ਕੀਤਾ, ਸਟੱਡੀ ਤੁਸੀਂ ਕੀ ਕਰਨ ਜਾ ਰਹੇ ਹੋ, ਕਿੰਨੇ ਸਾਲ ਦੀ ਸਟੱਡੀ ਹੈ। ਮਤਲਬ ਜੈਨੂਇਨ Student, ਜਿਹੜਾ ਜੈਨੂਇਨ Student ਹੋਊਗਾ ਉਹਨੂੰ ਸਭ ਪਤਾ ਹੋਊਗਾ ਕਿ ਮੈਂ ਇੱਥੇ ਕੀ ਕੀਤਾ, ਮੈਂ ਉੱਥੇ ਕਿਉਂ ਪੜ੍ਹਨਾ ਚਾਹੁੰਦਾ, ਤਾਂ ਮੈਂ ਪੜ੍ਹਨ ਤੋਂ ਬਾਅਦ ਕੀ ਕਰਨਾ ਚਾਹੁੰਦਾ, ਜਾਂ ਪੜ੍ਹਾਈ ਕਰ ਖਤਮ ਕਰਨ ਤੋਂ ਬਾਅਦ ਮੈਂ ਇੰਡੀਆ ਆ ਕੇ ਮੈਨੂੰ ਕੀ ਬੈਨੀਫਿਟ ਹੋਣੇ ਨੇ। ਉਹ ਚੀਜ਼ ਉਹ ਪਹਿਲਾਂ ਹੀ ਪਰਖ ਲੈਂਦੇ ਨੇ ਜਦੋਂ ਉਹਦੀ ਪ੍ਰੋਫਾਈਲ ਚੈੱਕ ਕਰਦੇ ਨੇ, ਜਾਂ ਜਿਹਦੇ ਸ਼ੱਕ ਪੈਂਦਾ ਉਹਦੀ ਇੰਟਰਵਿਊ ਕੰਡਕਟ ਹੁੰਦੀ ਹੈ।
ਹੂੰ
ਇਸ ਕਰਕੇ ਅਸੀਂ ਆਪਸ਼ਨਸ ਲੈ ਕੇ ਆਏ ਹਾਂ ਬਹੁਤ ਘੱਟ ਖਰਚੇ ਦੇ ਵਿੱਚ, ਤੁਸੀਂ ਇੱਕ ਵੀ ਰੁਪਈਆ ਪਹਿਲਾਂ ਨਹੀਂ ਦੇਣਾ। Malta ਜਾਣਾ ਚਾਹੁੰਦੇ ਹੋ, ਸ਼ੈਨਗਨ ਦਾ ਇੱਕ ਪਾਰਟ ਹੈ, ਅਠਾਈ ਉਨੱਤੀ ਕੰਟਰੀਆਂ ਦੇ ਵਿੱਚ ਆਉਂਦਾ, ਤਾਂ ਬਹੁਤ ਵਧੀਆ ਆਪਸ਼ਨ ਹੈ ਕਿਉਂਕਿ ਅੱਜ Malta ਦਾ Success Rate ਬਹੁਤ ਜ਼ਿਆਦਾ ਹਾਈ ਹੈਗਾ।
ਹੂੰ
ਤਾਂ ਇੱਕ ਰੁਪਈਆ ਅਸੀਂ ਨਹੀਂ ਲੈਣਾ, ਤੁਹਾਡੇ ਨਾਲ ਕੰਪਨੀ ਐਗਰੀਮੈਂਟ ਕਰੇਗੀ, ਜੋ ਐਗਰੀਮੈਂਟ ਦੇ ਮੁਤਾਬਕ ਜਿਹੜੀ ਚੀਜ਼ਾਂ ਦੀ ਰਿਕੁਆਇਰਮੈਂਟ ਹੈ ਤੁਹਾਡੇ ਤੋਂ ਲਏਗੀ। ਆਫਟਰ ਵੀਜ਼ਾ ਤੁਸੀਂ ਪੇ ਕਰਨਾ, ਐਮਬੈਸੀ ਫੀਸ ਤੱਕ ਵੀਜ਼ਾ ਰੂਟ ਆਪਣੇ ਪੱਲਿਓਂ ਜਿਹੜਾ ਭਰ ਰਿਹਾ ਬੱਚਿਆਂ ਦੀ।
ਹੂੰ ਬਿਲਕੁਲ, ਐਮਬੈਸੀ ਫੀਸ ਤੱਕ ਵੀਜ਼ਾ ਰੂਟ ਦਊਗਾ। ਬਿਨਾਂ ਪੈਸਿਆਂ ਤੋਂ ਤੁਸੀਂ ਹੈ Malta ਦਾ ਵੀਜ਼ਾ ਅਪਲਾਈ ਕਰ ਸਕਦੇ ਹੋ। U S A ਜਾਣਾ, ਪੈਸੇ ਖਰਾਬ ਕਰਨ ਦੀ ਲੋੜ ਨਹੀਂ। ਬਹੁਤ ਘੱਟ ਪੈਸਿਆਂ ਦੇ ਵਿੱਚ, ਜਿੱਥੇ ਚਾਲੀ ਪੰਜਾਹ ਲੱਖ ਦੀ ਗੱਲ ਹੁੰਦੀ ਹੈ, ਉੱਥੇ ਸਿਰਫ ਕੁਝ ਪੈਸਿਆਂ ਦੇ ਵਿੱਚ ਐਮਬੈਸੀ ਫੀਸ ਦੇ ਕੇ ਤੁਸੀਂ ਹੈ ਯੂ ਐਸ ਦਾ ਵੀਜ਼ਾ ਵੀ ਲੈ ਸਕਦੇ ਹੋ। ਨੰਬਰ ਇੱਥੇ ਫਲੈਸ਼ ਹੈ ਜਾਂ ਵੀਜ਼ਾ ਰੂਟ ਥ੍ਰੀ ਬੀ ਟੂ ਮੋਹਾਲੀ ਪਹੁੰਚ ਕੇ ਤੁਸੀਂ ਜਾਣਕਾਰੀ ਹੈ ਜਿਹੜੀ ਲੈ ਸਕਦੇ ਹੋ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
Thank you.